ਐ ਤਾਂ ਇਹਨੂੰ ਸਾਰੀ ਗੱਲ ਨਹੀਂ ਦੇਣੀ।
ਸੱਤ ਹਜ਼ਾਰ ਮੈਂ ਲਿਆਇਆ ਉਹਦਾ ਦੇ ਦੇ। ਫੜ ਲੈ ਪੈਸੇ।
ਹੁਣ ਸਾਢੇ ਸੱਤ ਕਹੀ ਜਾਂਦਾ ਜੀ।
ਨਹੀਂ, ਸੱਤ ਹੀ ਗਿਆ।
ਸੱਤ ਹੀ
ਸੱਤ।
ਸੱਤੇ ਗਿਆ ਜੀ।
ਤੂੰ ਕਿੰਨੇ ਦਾ ਕਹਿਣਾ?
ਵੀਡੀਓ ਬਣਾਉਂਦੀ ਰਾਜੂ, ਰਾਜੂ
ਮੈਂ ਇਹਨੂੰ ਸਾਰੀਆਂ ਗੱਲਾਂ ਛੱਡ ਕੇ
ਬਣਾ ਬਣਾ।
ਵੀਡੀਓ ਬਣਾਉਂਦੀ, ਵੀਡੀਓ ਬਣਾਉਂਦੀ।
ਪਚਾਨਵੇਂ ਸੌ ਪਚਾਨਵੇਂ ਸੌ ਵੀ ਕਿਹਾ ਸੀਗਾ, ਨੌ ਵੀ ਕਿਹਾ ਸੀ, ਸਾਢੇ ਅੱਠ ਹਜ਼ਾਰ ਦੀ ਇਹਨੂੰ ਕਹਿ
ਅੱਠ ਕਹਿ।
ਤੂੰ ਤਾਂ ਉਹਦੀ ਰੀਸ ਕਰਦਾ, ਉਹ ਕਿੱਥੇ ਪਰ
ਉਹ ਹੀਰਾ
ਬਾਈ, ਉਹ ਸਾਢੇ ਨੌ ਹਜ਼ਾਰ ਦੀ ਦਿੱਤੀ ਹੈ ਯਾਰ, ਉਹ ਸਾਢੇ ਨੌ ਹਜ਼ਾਰ ਦੀ ਦਿੱਤੀ ਹੈ ਖਸਮ।
ਯਾਰ, ਕਿੱਥੇ ਕੰਗਲਾ ਤੇਲੀ, ਕਿੱਥੇ ਰਾਜਾ ਭੋਜ। ਫਿਰ ਕੀ ਹੋ ਗਿਆ?
ਇਹ ਤੈਨੂੰ ਪਚਾਸੀ ਸੌ ਕਹੀ ਜਾਂਦਾ ਮੈਂ।
ਜ਼ੁਲਮ ਹੋ ਗਿਆ ਕੋਈ?
ਸਾਢੇ ਸੱਤ ਦੇ ਯਾਰ ਤੂੰ।
ਜਾ ਯਾਰ, ਤੇਰੀ ਨਹੀਂ ਲੈਣੀ।
ਜਿਹੜੇ ਬੰਦੇ ਆਉਣਗੇ ਦੇ ਦੇ ਯਾਰ ਹੁਣ।
ਨਹੀਂ ਠੀਕ ਯਾਰ, ਵਿੱਚੋਂ ਦੋ ਸੌ ਫੇਰ ਘਟ ਜਾਣਾ ਹੈਗਾ। ਨਹੀਂ ਰਾਜੂ ਯਾਰ, ਰਹਿਣ ਦੇ, ਰਹਿਣ ਦੇ, ਛੱਡ।
ਉਹ ਤਾਂ ਮੈਂ ਤਾਂ ਲੈਣੀ ਹੈ ਦਲਾਲੀ, ਮੈਂ ਤਾਂ ਲਊਂਗਾ ਦਲਾਲੀ, ਮੈਂ ਤਾਂ ਲਊਂਗਾ।
ਉਹ ਯਾਰ ਖੁਸਰਿਆ ਤੂੰ ਵਧਾਈ ਨਾ ਗਿਆ ਹੌਲੇ ਭਰੇ ਹੋਣ ਲੱਗਿਆ।
ਹੁਣ ਮੈਂ ਕਿੰਨੀਆਂ ਕੁ ਖਰੀਦਦਾ? ਜੇ ਤੁਹਾਨੂੰ ਐ ਨਾ ਕਰ, ਤੁਸੀਂ ਕਦੋਂ ਪੱਠਾ ਦਿੰਦੇ ਹੋ?
ਉਹ ਲਿਆ ਉਹ ਲਿਆ
ਪੂਰੇ ਅੱਠ ਦੀ ਕਰ ਲਾ, ਪੂਰੇ ਅੱਠ ਦੀ ਕਰ ਲਾ ਫਿਰ,
ਦਲਾਲ ਨੇ ਤਾਂ ਦਲਾਲੀ ਲੈਣੀ ਆ।
ਨਹੀਂ ਯਾਰ, ਨਾ ਦੇ ਯਾਰ, ਛੱਡ ਪਰਾਂ ਯਾਰ,
ਪੂਰੇ ਅੱਠ ਦੀ ਦੇ ਦੇ ਪੈਸੇ ਯਾਰ, ਕੋਈ ਗੱਲ ਨਹੀਂ।
ਉਰੇ ਕਰ ਯਾਰ ਤੂੰ
ਕੋਈ ਗੱਲ ਨਹੀਂ ਯਾਰ।
ਮੈਂ ਮੇਮਣੀਆਂ ਚੋਂ
ਪੈਸੇ। ਉਹ ਕੋਈ ਨਹੀਂ ਪੈਸੇ ਤਾਂ
ਨਾ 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 ਯਾਰ, ਤੈਂ ਅੱਜ ਤੈਂ ਮੇਰੇ ਨਾਲ ਐ ਕਰੀ, ਤੈਨੂੰ ਮੇਰਾ ਸਰਾਫ ਲੱਗੂਗਾ ਹੁਣ।
ਸਾਰੀਆਂ ਬੱਕਰੀਆਂ ਚੋਂ ਬੱਕਰੀਆਂ ਕਰ ਤੈਨੂੰ ਕਿੰਨੇ ਸੌ ਦੇ ਦਿੱਤੇ ਆ ਪਹਿਲਾਂ?
ਉਹ ਨਾ ਯਾਰ ਜਸਰਾ
ਰਾਫ ਨੂੰ ਭੈਣ ਚੋ
ਨਹੀਂ ਨਹੀਂ, ਆਹ
ਆਪਣਾ ਦੇ ਓਏ।
ਤੂੰ ਲੰਡੀ ਹੈ
ਗੱਲ ਨਹੀਂ ਕਹਿਣੀ ਕੀ
ਬਸ
ਜਸਰਾਫ ਦਾ
ਸਰਾਬ ਵਾਲੀ।
ਫੜ ਯਾਰ ਤਿੰਨ ਹਜ਼ਾਰ ਰੁਪਈਆ।
ਉਤਰੀ ਮੈਂ ਪੱਠ ਲੈਣਾ ਪਾਲਣ ਨੂੰ, ਉਹਨੂੰ ਕਿਸੇ ਬੰਦੇ ਨੂੰ ਲੈ ਕੇ
ਨਹੀਂ ਯਾਰ ਯਕੀਨ
ਉਹ ਲੈ ਲਾ ਯਾਰ,
ਦੇ ਦੇ, ਮੇਰਾ ਮਿੱਤਰ ਹੈ ਉਹ।
ਸੌ ਦਊਂ ਤੈਨੂੰ, ਸਿੱਧੀ ਗੱਲ ਆ। ਮੈਂ ਜਿਹੜੀ ਗੱਲ ਹੈਗੀ
ਲੈ ਇਹ ਤਾਂ ਕਹਾਣੀ
ਨਾ ਇਹ ਨਾ ਕੰਮ ਕਰ, ਮੈਂ
ਐ ਨੇ ਕੰਮ
ਤੇਰੀ ਨਾ ਤੂੰ ਇਹਦਾ
ਪਕਾਈ ਤੇਰੇ ਪਿੱਛੇ ਕਰਦਾ,
ਨਹੀਂ ਨਹੀਂ, ਪੱਲੇ ਤਾਂ
ਰੇਟ ਨਾ ਖਰਾਬ ਕਰ,
ਤੇਰੇ ਪਿੱਛੇ ਮਰਦਾ ਹੈ, ਮਰਦਾ ਹੈ ਸਾਲਾ।
ਪੱਲੇ ਤਾਂ ਮੇਰੇ ਉਹੀ ਰਹਿ ਗਿਆ।
ਲੈ ਫੜ।
ਰੇਟ ਨਾ ਖਰਾਬ ਕਰ।
ਨਹੀਂ, ਯਕੀਨ ਕਰ ਲੈ, ਸੌ ਦਊਂਗਾ, ਰੇਟ ਨਹੀਂ ਖਰਾਬ ਕਰਦਾ ਮੈਂ।
ਅਜਾ ਐ ਕਰੋ ਛਿਹੱਤਰ ਸੌ ਦੀ ਆ ਤੈਨੂੰ ਦੋ
ਜਾਂ ਚੱਲੀ ਜਾਂਦਾ ਮੇਰਾ ਤਾਂ ਉਧਰ।
ਸੱਤਰ ਸੌ ਕਿੰਨਾ ਹੁੰਦਾ
ਸੱਤ ਹਜ਼ਾਰ ਛੇ ਸੌ।
ਸੱਤ ਹਜ਼ਾਰ ਛੇ ਸੌ,
ਗੱਲ ਤਾਂ
ਸੱਤ ਹਜ਼ਾਰ
ਕਰਦੇ ਕਰਦੇ ਰਾਜੂ, ਸੌ ਰੁਪਏ
ਹੈ?
ਗੱਲ ਤਾਂ
ਕੁਛ ਨਹੀਂ ਹੈ।
ਸੱਤ ਹਜ਼ਾਰ ਛੇ ਸੌ ਦੀ,
ਅੱਠ ਤੋਂ ਚਾਰ ਸੌ ਕਮ।
ਚਾਰ ਸੌ ਘੱਟ ਅੱਠ ਹਜ਼ਾਰ।
ਉਹ ਸੌ ਹੀ ਵਧਾਇਆ।
ਉਹ ਸੌ ਹੀ ਵੱਧ ਹੈ।
ਸੱਤ ਹਜ਼ਾਰ ਛੇ ਸੌ ਦੀ।
ਆਹੋ ਫੜ ਯਾਰ ਹੁਣ ਤਾਂ।
ਹਾਂ, ਕਰਦੇ ਕਰਦੇ। ਹਾਂ, ਆ ਗਏ, ਆ ਗਏ।
ਹੁਣ ਚਾਰ ਸੌ ਤੈਨੂੰ ਇੰਨਾ ਚੋਂ ਮੋੜ ਤੇ ਦਲਾਲੀ ਦੇ।
ਪੂਰੇ ਦੇ ਦੇ ਰਾਜੂ, ਚਾਰ ਸੌ ਮੋੜੂਗਾ ਉਹ।
ਖੜ ਜਾ ਖੜ ਜਾ
ਗਿਆ
ਚਾਰ ਸੌ ਤਾਂ ਮੈਨੂੰ ਪਹਿਲਾਂ ਇੰਨਾ ਚੋਂ ਦੇ।
ਤੂੰ ਦੇ ਚਾਰ ਸੌ
ਆ ਲੈ ਛੇ ਸੌ।
ਚਾਰ ਸੌ, ਦੋ ਸੌ ਤੈਨੂੰ ਦੇ ਤਾਂ ਦਿੱਤਾ ਪਹਿਲਾਂ ਮੈਂ, ਉਹਦਾ ਤੈਨੂੰ ਨਿਬੇੜਤਾ।
ਓਏ ਅੱਡ, ਉਹ ਤਾਂ ਅੱਡ ਦਿੱਤਾ ਹੈ ਛੇ ਸੌ ਦਲਾਲੀ ਦਾ
ਓਏ ਆ ਅੱਠ ਆ ਗਿਆ,
ਫੜਾਈ ਜਾਂਦਾ
ਸਣੇ
ਅੱਠ, ਉਹ ਅੱਠ ਹਜ਼ਾਰ ਹੋ ਗਿਆ ਇਹ ਪੂਰਾ।
ਅੱਠ ਹਜ਼ਾਰ।
ਐ ਪੂਰਾ ਅੱਠ ਹੋ ਗਿਆ।
ਚਾਰ ਸੌ ਤਾਂ ਇਸੇ, ਚਾਰ ਸੌ ਤਾਂ ਇਸੇ ਚੋਂ ਮੋੜ, ਦੋ ਸੌ ਦਲਾਲੀ, ਛੇ ਸੌ ਦੇ।
ਆ ਤਾਂ ਦੇ ਤੈਨੂੰ ਦੇਵਾਂ ਚਾਰ ਸੌ।
ਛੇ ਸੌ,
ਪੰਜ ਸੌ ਮੋੜ, ਪੰਜ ਸੌ ਮੋੜ ਇਹਨੂੰ,
ਹੈਲੋ,
ਪੰਜ ਸੌ ਤੇ ਸੌ ਹੋਰ ਦੇ ਦੇ।
ਪੰਜ ਸੌ ਇੱਕ ਦੇ ਦੇ, ਸੌ ਇੱਕ ਦੇ,
ਹਾਂ ਹੈਲੋ,
ਸੌ ਹੋਰ।
ਹਾਂ ਓ ਭਾਈ ਮੰਡੀ ਚ ਆ, ਉਰੇ ਬਾਜ ਨਹੀਂ ਆ ਰਹੀ।
ਠੀਕ ਆ, ਕਿਹੜੀ?
ਹੁਣ ਪੈਸੇ ਖਰੇ ਕਰ।
ਜਾ ਬਈ ਬੁਲਾ ਕੇ ਲਈ ਮੁੰਡਿਆਂ ਨੂੰ। ਹੋ ਬਾਈ, ਉਹ ਕਿੱਥੇ ਆ?
ਆ ਦੇ ਖੜਾ, ਆ ਦੇ ਆ ਗਿਆ, ਆ ਗਿਆ।
ਕਿਹੜਾ ਬਾਈ? ਵੀਡੀਓ ਬਣੀ ਹੋਈ ਹੈ ਰਾਜੂ, ਨਾ ਬੇਈਮਾਨ ਨਾ ਹੋਰ। ਚਾਰ ਸੌ ਘੱਟ ਅੱਠ ਦੀ ਲਈ ਹੈ, ਕਿਉਂ ਜੀ?
ਆਹੋ, ਚੈੱਕ ਕਰੋ।
ਇਮਾਨਦਾਰੀ ਹੈ। ਤੈਨੂੰ ਮੈਂ ਕਹਿ ਕੇ ਸੀ ਵੀ ਚਾਹੇ ਅੱਠ ਤੱਕ ਵੀ ਮੈਨੂੰ ਪਹੁੰਚਾਉਣੀ ਪਵੇ, ਇਮਾਨਦਾਰੀ ਹੈ ਮੇਰੀ।
ਤਾਂ ਹੀ ਤਾਂ ਪੈਸੇ ਫੜ ਕੇ ਲੈ ਅੱਠ ਹਜ਼ਾਰ ਇਹ।
ਤੈਨੂੰ ਉਨੇ ਦੀ ਮਿਲੂ, ਐ ਨਹੀਂ ਕਹਿਣਾ ਮੈਂ ਚਾਰ ਸੌ ਮੈਂ ਖਾ ਜਾ, ਗਲਤ ਗੱਲ
ਚਲ ਆਇਆ, ਲਿਖਾਈ ਕਰਾਈਏ ਬਾਈ।
ਨਹੀਂ ਨਹੀਂ ਨਹੀਂ, ਉਹ ਗੱਲ ਮਾੜੀ ਆ।
ਨਹੀਂ ਕਰਦਾ। ਹਾਂ, ਜਾ ਲਿਖਾਈ ਕਰਾ ਕੇ ਆ।
ਉਹਨੂੰ ਫੜਾ ਦੇ ਸੌ ਰੁਪਇਆ ਦੇ।
ਲਿਆਓ ਤੂੰ।
ਲੈ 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 ਬਸ ਬਸ ਹਿਸਾਬ ਤੁਹਾਡਾ ਸਹੀ ਹੈ।
ਇਹ ਹੁਣ ਤੇਰਾ ਹੈ, ਸਹੀ ਹੈ।
ਉਹ ਇਹਦੇ ਵੀ ਚਾਰ ਸੌ ਮੋੜਨੇ ਨੇ ਮੈਂ, ਸੌ ਦੇ ਦੇ ਮੈਨੂੰ, ਤੁਹਾਡੇ ਚਾਰ ਸੌ ਮੋੜਨੇ ਨੇ ਮੈਂ।
ਆ ਚਾਰ ਸੌ ਦਾ ਸੌ ਲੈ ਲਾ, ਪੰਜ ਸੌ ਦੇ ਦੇ।
ਉਹਨੇ ਮੇਰੀ ਦਲਾਲੀ ਵੀ ਦੇਤੀ ਨਾ,
ਹਾਂ, ਤੇ ਦੋ ਸੌ ਵਾਲਾ ਦੇ ਦੇ, ਆ ਛੇ ਸੌ ਹੀ ਰੱਖ ਲੈ।
ਦੋ ਸੌ ਵਾਲਾ ਦੇ ਦੇ, ਛੇ ਸੌ
ਛੇ ਸੌ ਹੀ ਰੱਖ ਲੈ।
ਅੱਛਾ, ਇਹ ਤੁਹਾਡੇ ਹੀ ਨੇ, ਠੀਕ ਹੈ। ਚਾਰ ਸੌ ਘੱਟ ਅੱਠ ਹਜ਼ਾਰ ਦੀ ਆਈ ਹੈ, ਠੀਕ ਹੈ। ਗੱਲ ਕਹਿ ਦੀ ਤੇਰੇ ਨਾਲ ਦੇ ਨੂੰ। ਹਾਂ, ਚੱਲ ਵੀ ਲਿਖਿਆ ਕਿਆ,
ਇਹ ਰਾਜੂ ਪਾਉਂਦਾ ਮੰਡੀ 'ਚ ਭੰਗੜੇ।
ਚੱਲ ਲਿਖਿਆ ਕਿਆ ਬਾਈ।
ਚਲ ਵੀ ਆ ਜਾ ਬਈ।
ਹੈਲੋ
ਹਾਂ, ਚੱਲ ਆਇਆ।
ਓਏ ਇਹਨੂੰ ਫੋਨ ਤਾਂ ਚਾਹੀਦਾ ਲੈ ਜਾ ਦਸ ਵੀਹ ਹਜ਼ਾਰ
ਹੈਲੋ
ਬਾਈ, ਰੱਸੀ ਖਿੱਚੀ ਨਾ, ਇਹ ਰੱਸੀਆਂ ਪਾਈਆਂ ਵੀ
ਵਾਲਾ।
ਹੈਲੋ
ਠੀਕ ਆ।
ਤੇਰੇ ਆਪ ਦਾ ਦਿਲ
ਹਾਂ, ਕੰਨ ਫੜ ਲਈ। ਹਾਂ, ਖੁੱਲੀਆਂ ਰਹਿੰਦੀਆਂ ਨੇ।
ਹੈਲੋ।
ਕੰਨ ਫੜ ਲਈ ਯਾਰ, ਰੱਸੀ ਵੀ ਫੜ ਲੈ ਕੰਨ। ਆਇਆ ਬਾਈ, ਕਿਹੜਾ ਲਿਖਾਈ ਕਰਾਉਣ ਜਾਊਗਾ ਨਾਲ?
ਆ ਜਾ ਵੀ ਆ।